ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਬੀਬੀ ਰਣਜੀਤ ਕੌਰ ਤੁਹਾਡਾ ਸਭ ਦਾ ਅਸੀਂ ਸਤਿਕਾਰ ਕਰਦੇ ਹਾਂ। ਸਭ ਨੂੰ ਪਿਆਰ ਭਰੀ ਨਮਸਤੇ, ਨਮਾ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਤੇ ਲਓ ਹੁਣ ਤੁਸੀਂ ਅੱਜ ਸੁਣੋ ਸਾਥੋਂ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ। ਇਹ ਜਿਹੜਾ ਗੀਤ ਹੈ ਨਾ, ਇਹ ਇੱਕ ਕੁੜੀ ਦੀਆਂ ਆਪਣੀ ਮਾਂ ਨਾਲ ਗੱਲਾਂ ਨੇ ਅਤੇ ਮਾਂ ਸੰਸਾਰ ਤੋਂ ਜਦੋਂ ਤੁਰ ਜਾਂਦੀ ਹੈ, ਫਿਰ ਉਹ ਕੁੜੀ ਪੇਕੇ ਪਿੰਡ ਜਾਂਦੀ ਹੈ, ਫਿਰ ਉਹਦਾ ਉੱਥੇ ਘਰ ਕਿਵੇਂ ਲੱਗਦਾ, ਕਿਵੇਂ ਦਿਸਦਾ, ਕਿਵੇਂ ਜੇ ਉਹ ਵਿਚਾਰੀ ਹੈ ਨਾ। ਅਤੇ ਇਹਦੇ ਵਿੱਚ ਗੀਤ ਤੁਸੀਂ ਸੁਣੋਗੇ ਅਤੇ ਭਾਵੁਕ ਕਰਨ ਵਾਲਾ ਗੀਤ ਹੈ ਥੋੜ੍ਹਾ ਜਿਹਾ ਇਹ। ਅਤੇ ਮੈਨੂੰ ਵੀ ਆਪਣੀ ਮਾਂ ਯਾਦ ਆ ਗਈ, ਮੇਰੀ ਨਣਦ ਨੂੰ ਵੀ ਆਪਦੀ ਮਾਂ ਯਾਦ ਆ ਗਈ ਜਦੋਂ ਅਸੀਂ ਗੀਤ ਤਿਆਰ ਕਰਨ ਲੱਗੀਆਂ। ਅਤੇ ਜਿਨ੍ਹਾਂ ਦੇ ਨਹੀਂ ਮਾਵਾਂ, ਉਹਨਾਂ ਨੂੰ ਪਤਾ ਲੱਗੂਗਾ ਵੀ ਹਾਂ, ਇਹ ਗੀਤ ਵਿੱਚ ਬਹੁਤ ਸੱਚਾਈ ਹੈ, ਹੈ ਨਾ। ਅਤੇ ਲਓ, ਜੋ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਤੁਸੀਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਦੱਸਿਓ ਤੁਹਾਨੂੰ ਇਹ ਸਾਡਾ ਗੀਤ ਕਿਹੋ ਜਿਹਾ ਲੱਗਿਆ ਅਤੇ ਕੀ ਇਹਦੇ ਵਿੱਚ ਸੱਚਾਈ ਹੈ ਅਤੇ ਕਿਵੇਂ ਤੁਹਾਨੂੰ ਲੱਗਿਆ ਗੀਤ, ਹੈ ਨਾ। ਲਓ ਸੁਣੋ ਇਹ ਬਹੁਤ ਹੀ ਪਿਆਰਾ ਅਤੇ ਭਾਵੁਕ ਕਰਨ ਵਾਲਾ ਗੀਤ। ਹੰਝੂ ਆਏ ਬਿਨਾਂ ਨਹੀਂ ਰਹਿੰਦੇ, ਜਿਹਨੂੰ ਮਾਂ ਨਾਲ ਬਹੁਤ ਪਿਆਰ ਹੈ ਉਹਦੇ ਤਾਂ ਸਾਰਾ ਕੁਝ ਯਾਦ ਆ ਜਾਂਦਾ ਹੈ, ਹੈ ਨਾ। ਇਹ ਜੱਗ ਅਨੋਖਾ, ਤੂੰ ਤਾਂ ਕਰ ਗਈ ਧੋਖਾ, ਤੁਰ ਗਈ ਬੀਜ ਕੇ ਕੇਸਰ ਕਿਆਰੀਆਂ ਮਾਏ। ਤੇਰੇ ਮੋਹ ਦੀਆਂ ਤੰਦਾਂ ਬਹੁਤ ਪਿਆਰੀਆਂ ਮਾਏ। ਤੇਰੇ ਪੋਟਿਆਂ ਦੀ ਮਹਿਕ ਆਵੇ ਸੂਤ ਦੀਆਂ ਤੰਦਾਂ ਚੋਂ, ਨੀ ਮਾਏ ਸੂਤ ਦੀਆਂ ਤੰਦਾਂ ਚੋਂ ਦਿਸੇ ਤੇਰਾ ਮੁਖ ਮਾਏ। ਸੂਹੇ ਸੂਹੇ ਰੰਗਾਂ ਚੋਂ ਨੀ ਤੇਰੇ ਘਰ ਦੀਆਂ ਕੰਧਾਂ ਚੋਂ ਤੇਰੀ ਦਰਸ਼ਨੀ ਡਿਉੜੀ ਵਿੱਚੋਂ ਦਿਸਣ ਬੂਹੇ ਬਾਰੀਆਂ ਮਾਏ।
ਤੇਰੇ ਮੋਹ ਦੀਆਂ ਤੰਦਾਂ ਬਹੁਤ ਪਿਆਰੀਆਂ ਮਾਏ। ਤੇਰਾ ਚਰਖਾ ਰੰਗੀਨ ਪੜ ਛੱਤੀ ਪਿਆ ਟੰਗਿਆ, ਨੀ ਪੜ ਛੱਤੀ ਪਿਆ ਟੰਗਿਆ। ਖੁੱਸ ਗਿਆ ਵੇਲਾ ਹੁਣ ਆਉਂਦਾ ਨੀ ਲੰਘਿਆ, ਨੀ ਹੁਣ ਆਉਂਦਾ ਨੀ ਲੰਘਿਆ। ਕਦਰਾਂ ਗੁਆ ਕੇ ਪੱਲੇ ਰਹਿ ਗਈਆਂ ਖੁਆਰੀਆਂ ਮਾਏ। ਤੇਰੇ ਮੋਹ ਦੀਆਂ ਤੰਦਾਂ ਬਹੁਤ ਪਿਆਰੀਆਂ ਮਾਏ। ਲੱਗੇ ਨਾ ਨਜ਼ਰ ਕਾਲੇ ਟੀਕੇ ਲਾ ਕੇ ਰੱਖਦੀ, ਨੀ ਕਾਲੇ ਟੀਕੇ ਲਾ ਕੇ ਰੱਖਦੀ। ਝਿੜਕ ਪਿਆਰੀ ਤੇਰੀ ਇੱਕ ਇੱਕ ਲੱਖ ਦੀ, ਨੀ ਮਾਏ ਇੱਕ ਇੱਕ ਲੱਖ ਦੀ। ਸੌ ਸੌ ਵਾਰੀ ਸਾਡੀਆਂ ਤੂੰ ਨਜ਼ਰਾਂ ਉਤਾਰੀਆਂ ਮਾਏ। ਤੇਰੇ ਮੋਹ ਦੀਆਂ ਤੰਦਾਂ ਬਹੁਤ ਪਿਆਰੀਆਂ ਮਾਏ। ਕਦੋਂ ਧੀਏ ਆਏਂਗੀ ਨਿਤ ਰੱਖਦੀ ਉਡੀਕਾਂ ਤੂੰ, ਨੀ ਨਿਤ ਰੱਖਦੀ ਉਡੀਕਾਂ ਤੂੰ। ਤਿੱਥ ਤੇ ਤਿਉਹਾਰਾਂ ਦੀਆਂ ਭੁੱਲੇ ਨਾ ਤਰੀਕਾਂ ਤੂੰ, ਨੀ ਮਾਏ ਭੁੱਲੇ ਨਾ ਤਰੀਕਾਂ ਤੂੰ ਬੋਈਏ ਪਰ ਪਰ ਭੇਜ ਦਿੰਦੀ, ਪਿੰਨੀਆਂ ਪਿਆਰੀਆਂ ਮਾਏ। ਤੇਰੇ ਮੋਹ ਦੀਆਂ ਤੰਦਾਂ ਬਹੁਤ ਪਿਆਰੀਆਂ ਮਾਏ। ਪਾਪੋ ਨਹੀਂ ਆਉਣ ਦਿੰਦੀ ਸਾਡੇ ਕੋਲੇ ਵੀਰ ਨੂੰ, ਨੀ ਨਹੀਂ ਸਾਡੇ ਕੋਲੇ ਵੀਰ ਨੂੰ, ਕੱਢ ਕੇ ਦਿਖਾਵਾਂ ਕਿਵੇਂ ਸੀਨੇ ਵਾਲੇ ਤੀਰ ਨੂੰ, ਨੀ ਮਾਏ ਸੀਨੇ ਵਾਲੇ ਤੀਰ ਨੂੰ, ਰੁਕਦੇ ਨਾ ਹੰਝੂ ਮਾਏ, ਰੁਕਦੇ ਨਾ ਰੋਕੇ ਹੰਝੂ ਭਰ ਜਾਣ ਕਿਆਰੀਆਂ ਮਾਏ। ਤੇਰੇ ਮੋਹ ਦੀਆਂ ਤੰਦਾਂ ਬਹੁਤ ਪਿਆਰੀਆਂ ਮਾਏ, ਨੀ ਤੇਰੇ ਮੋਹ ਦੀਆਂ ਤੰਦਾਂ ਬਹੁਤ ਪਿਆਰੀਆਂ ਮਾਏ। ਲਓ ਜੀ, ਗੀਤ ਹੋਇਆ ਪੂਰਾ। ਤੇ ਜਦੋਂ ਮਾਂ ਝਿੜਕ ਦਿੰਦੀ ਸੀ ਨਾ, ਤੇ ਫਿਰ ਚਾਹੇ ਮਾਂ ਕਿੰਨੀਆਂ ਝਿੜਕਾਂ ਦਿੰਦੀ, ਫਿਰ ਬੱਚਾ ਮਾਂ ਦੀ ਗੋਦੀ ਵੱਲ ਹੀ ਜਾਂਦਾ। ਉਹਦਾ ਇੰਨਾ ਪਿਆਰ, ਇੰਨਾ ਇਹ ਕੁਦਰਤੀ ਅੰਦਰੋਂ ਹੀ ਉੱਠਿਆ ਹੋਇਆ ਹੁੰਦਾ, ਹੋਰ ਇੰਨਾ ਕੋਈ ਨਹੀਂ ਪਿਆਰ। ਬਾਪ ਵੀ ਦੋ ਨੰਬਰ ਹੈ, ਮਾਂ ਇੱਕ ਨੰਬਰ, ਰੱਬ ਦਾ ਰੂਪ, ਚਾਹੇ ਉਹ ਕਿਹੋ ਜਿਹੀ ਵੀ ਹੈ। ਸਾਡੇ ਤਾਂ ਹੀ ਵੇਦ ਗ੍ਰੰਥ ਕਹਿੰਦੇ ਨੇ, ਮਾਂ ਹੋਵੇ ਯਾਰਨੀ ਪੁੱਤਾਂ ਨਹੀਂ ਵਿਚਾਰਨੀ। ਮਾਂ ਜੋ ਕੁਛ ਵੀ ਕਰਦੀ ਹੈ ਉਹ ਸਭ ਬੱਚਿਆਂ ਵਾਸਤੇ ਕਰਦੀ ਹੈ। ਬੱਚੇ ਚਾਹੇ ਬੇਮੁਖ ਹੋ ਜਾਂਦੇ ਨੇ, ਪਰ ਮਾਂ ਬੇਮੁਖ ਨਹੀਂ ਹੁੰਦੀ, ਨਹੀਂ ਹੁੰਦੀ। ਉਹਦੇ ਗੁੱਸੇ ਦੇ ਵਿੱਚ ਵੀ ਬੱਚੇ ਦੀ ਭਲਾਈ ਹੁੰਦੀ ਹੈ, ਸਾਰਿਆਂ ਨੂੰ ਪਤਾ ਹੈ, ਹੈ ਨਾ। ਅਤੇ ਲਓ ਮਾਣੋ ਇਸ ਗੀਤ ਦਾ ਆਨੰਦ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਬਹੁਤ ਮੁਸ਼ਕਲ ਨਾਲ ਗਾਇਆ ਇਹ ਗੀਤ ਅਸੀਂ, ਹੈ ਨਾ। ਸਾਨੂੰ ਆਪਣੀ ਮਾਂ ਯਾਦ ਆ ਗਈ ਅਤੇ ਤੁਹਾਨੂੰ ਵੀ ਆਈ ਹੋਣੀ, ਹੈ ਨਾ। ਅਤੇ ਲਓ ਹੁਣ ਤੁਸੀਂ ਜਿਹੜਾ ਮੈਂ ਨੁਕਤਾ ਪਾਉਂਗੀ, ਹੈ ਨਾ, ਨੁਕਤਾ ਮੈਂ ਦੱਸਿਆ ਵੀ ਅੱਡੀ ਤੋਂ ਚੋਟੀ ਤੱਕ ਸਰੀਰ ਵਿੱਚ ਕਿਧਰੇ ਵੀ ਦਰਦ ਹੈ, ਪਹਿਲਾਂ ਪਾਇਆ ਰਿਪੀਟ ਹੀ ਕਰ ਰਹੀ ਹਾਂ ਨਾ, ਅੱਡੀ ਤੋਂ ਚੋਟੀ ਤੱਕ ਸਰੀਰ ਵਿੱਚ ਕਿਧਰੇ ਵੀ ਦਰਦ ਹੈ ਤਾਂ ਕਰੋ ਇਹ ਘਰੇਲੂ ਉਪਾਅ, ਦਰਦ ਛੂ ਮੰਤਰ ਹੋ ਜਾਊਗਾ। ਕੀ ਇਹਦੇ ਵਿੱਚ ਲਿਖ ਲਓ, ਅਜਵਾਇਣ ਦੋ ਸੌ ਗ੍ਰਾਮ, ਜੀਰਾ ਸੌ ਗ੍ਰਾਮ, ਸੌਂਫ ਪੰਜਾਹ ਗ੍ਰਾਮ, ਛੋਟੀ ਇਲਾਇਚੀ ਕਿੰਨੀ ਪੱਚੀ ਗ੍ਰਾਮ। ਜੀਰਾ ਅਤੇ ਅਜਵਾਇਣ ਭੁੰਨ ਲੈਣਾ ਅਤੇ ਜਿਹੜੀ ਇਹੋ ਆਪਣੀ ਸੌਂਫ ਨਹੀਂ ਭੁੰਨਣੀ, ਸੌਂਫ ਕਿਤੇ ਵੀ ਨਹੀਂ ਭੁੰਨਣੀ ਹੈਗੀ, ਹੈ ਨਾ। ਅਤੇ ਜੀਰਾ ਅਤੇ ਅਜਵਾਇਣ ਭੁੰਨ ਲਓ ਅਤੇ ਇਹਨਾਂ ਸਾਰੀਆਂ ਚੀਜ਼ਾਂ ਦਾ ਪਾਊਡਰ ਬਣਾ ਕੇ ਮਿਕਸ ਕਰ ਲਓ, ਇਲਾਇਚੀ ਦਾਣਾ ਵੀ ਅਤੇ ਇਹ ਚਾਰੇ ਚੀਜ਼ਾਂ ਨੂੰ ਮਿਕਸ ਕਰ ਲਓ, ਮਿਕਸੀ 'ਚ ਪਾ ਕੇ ਉਹਦਾ ਪਾਊਡਰ ਬਣਾ ਲਓ, ਹੈ ਨਾ। ਅੱਧਾ ਚਮਚ ਕੋਸੇ ਪਾਣੀ ਨਾਲ ਲਓ, ਦਰਦ ਛੂ ਮੰਤਰ ਹੋ ਜਾਊਗਾ। ਚੈਲੰਜ ਹੈ ਇਹ, ਮਹਾਰਾਜ ਜੀ ਨੇ, ਕੌਸ਼ਕ ਮਹਾਰਾਜ ਜੀ ਨੇ ਦੱਸਿਆ ਵੀ ਜੇ ਨਾ ਠੀਕ ਹੋਵੇ ਮੇਰਾ ਚੈਲੰਜ ਹੈ ਇਹ। ਤੁਸੀਂ ਅੱਡੀ ਤੋਂ ਚੋਟੀ ਤੱਕ ਕਿਧਰੇ ਵੀ ਸਰੀਰ 'ਚ ਦਰਦ ਹੁੰਦਾ ਇਹ ਜ਼ਰੂਰ ਲੈ ਕੇ ਦੇਖੋ, ਲੈਂਦੇ ਰਹੋ, ਇਹ ਬਣਾ ਲਓ ਇੰਨਾ ਅਤੇ ਫਿਰ ਤੁਸੀਂ ਫਿਰ ਬਣਾ ਕੇ ਰੱਖ ਲਿਓ, ਹੈ ਨਾ। ਅਤੇ ਇਸੇ ਨਾਲ ਠੀਕ ਹੋ ਜੂ, ਫਿਰ ਤੁਸੀਂ ਆਪੇ ਇਹਨੂੰ ਭੁੱਲਣਾ ਹੀ ਨਹੀਂ, ਹੈ ਨਾ। ਅਤੇ ਲਓ ਹੁਣ ਮਾਣੋ ਇਸ ਗੀਤ ਦਾ ਅਤੇ ਸਾਡੇ ਨੁਕਤੇ ਦਾ ਆਨੰਦ। ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਗੀਤ ਅਤੇ ਨਵੇਂ ਨੁਸਖੇ ਨਾਲ, ਨੁਕਤੇ ਨਾਲ। ਅਤੇ ਅਸੀਂ ਧੰਨਵਾਦ ਕਰਦੇ ਹਾਂ ਸਾਡੀ ਵੀਡੀਓ ਦੇਖਣ ਲਈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।